ਪੰਜਾਬ ਸਰਕਾਰ ਦੇ ਟਰਾਂਸਪੋਰਟ ਵਿਭਾਗ ਦੇ ਵੱਲੋਂ ਨਵੀਆਂ ਕਮਰਸ਼ੀਅਲ ਗੱਡੀਆਂ ਤੇ 4 ਸਾਲ ਦਾ ਇਕੱਠਾ ਟੈਕਸ ਭਰਾਉਣ ਤੇ ਪੁਰਾਣੀ ਗੱਡੀ ਤੇ 1 ਸਾਲ ਦਾ ਇਕੱਠਾ ਟੈਕਸ ਭਰਾਉਣ ਦੀ ਪਾਲਿਸੀ ਲਿਆਂਦੀ ਗਈ ਹੈ, ਜਿਸ ਨੂੰ ਲੈ ਕੇ ਟਰਾਂਸਪੋਰਟਰ ਕਾਫੀ ਰੋਸ ਦੇ ਵਿੱਚ ਨੇ ਤੇ ਉਹਨਾਂ ਇਸ ਪਾਲਿਸੀ ਦੇ ਵਿੱਚ ਬਦਲਾਅ ਦੀ ਮੰਗ ਕੀਤੀ ਹੈ। ਤਾਂ ਟਰਾਂਸਪੋਰਟਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਟਰਾਂਸਪੋਰਟਿੰਗ ਦਾ ਧੰਦਾ ਪਹਿਲਾਂ ਹੀ ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈ ਤੇ ਗੱਡੀਆਂ ਦੀਆਂ ਕਿਸ਼ਤਾਂ ਨਹੀਂ ਪੂਰੀਆਂ ਹੁੰਦੀਆਂ, ਤਾਂ ਇਕੱਠੇ ਟੈਕਸ ਕਿਵੇਂ ਸਰਕਾਰ ਨੂੰ ਭਰ ਕੇ ਦਿੱਤਾ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਜੋ ਆਦੇਸ਼ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਨੇ ਕਿ ਨਵੀਆਂ ਗੱਡੀਆਂ ਦੇ 4 ਸਾਲ ਦਾ ਟੈਕਸ ਇਕੱਠਾ ਤੇ ਉੱਥੇ ਪੁਰਾਣੀ ਗੱਡੀ ਦਾ 1 ਸਾਲ ਦਾ ਟੈਕਸ ਇਕੱਠੇ ਭਰਾਉਣ ਨੂੰ ਕਿਹਾ ਗਿਆ ਹੈ, ਜੋ ਕਿ ਉਹਨਾਂ ਨੂੰ ਨਾਮਨਜ਼ੂਰ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਆਦੇਸ਼ ਜਾਰੀ ਕੀਤੇ ਗਏ ਨੇ, ਇਸ ਦੇ ਵਿੱਚ ਛੋਟ ਦਿੱਤੀ ਜਾਵੇ ਤੇ ਇਸ ਪਾਲਿਸੀ ਨੂੰ ਬਦਲ ਦਿੱਤਾ ਜਾਵੇ। ਇਸ ਦੇ ਵਿੱਚ ਬਦਲਾਅ ਦੀ ਉਹਨਾਂ ਮੰਗ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਟਰਾਂਸਪੋਰਟਿੰਗ ਦਾ ਧੰਦਾ ਪਹਿਲਾਂ ਹੀ ਮੰਦੇ ਹਾਲ ਦੇ ਵਿੱਚੋਂ ਲੰਘ ਰਿਹਾ, ਗੱਡੀਆਂ ਦੀਆਂ ਕਿਸ਼ਤਾਂ ਹੀ ਪੂਰੀਆਂ ਨਹੀਂ ਹੋ ਰਹੀਆਂ ਤਾਂ ਟੈਕਸ ਦੇ ਪੈਸੇ ਕਿਵੇਂ ਇਕੱਠੇ ਭਰੇ ਜਾ ਸਕਦੇ ਨੇ। ਇਸੇ ਨੂੰ ਲੈ ਕੇ ਟਰਾਂਸਪੋਰਟਰਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਰੋਸ ਜ਼ਾਹਰ ਕੀਤਾ ਗਿਆ।
ਅਸੀਂ All Tempo Mini Truck Operator Union Welfare Association ਕੰਨੀਓ ਢੋਲੇਵਾਲ ਤੋਂ ਸਰਕਾਰ ਕੰਨੀਓ ਇੱਕ ਜਿਹੜੀ ਆ ਨਵੀਂ ਟੈਕਸ ਦੀ ਸਾਡੀ ਪਾਲਿਸੀ ਚਲਾਈ ਆ। ਇਹ ਲਗਭਗ ਜਿਹੜੀ ਪੁਰਾਣੀ ਪਾਲਿਸੀ ਸੀਗੀ, ਪਹਿਲਾਂ ਇਹਨਾਂ ਨੇ ਸਾਨੂੰ ਤਾਂ ਇੱਕ 3 ਮਹੀਨਿਆਂ ਦਾ ਕੁਆਟਰਲੀ ਹੁੰਦਾ ਸੀ, ਉਸ ਤੋਂ ਬਾਅਦ 30 ਦਿਨਾਂ ਬਾਅਦ 30 ਦਿਨ ਸਾਨੂੰ ਫਾਲਤੂ ਮਿਲਦੇ ਹੁੰਦੇ ਸੀਗੇ। ਜਿਹੜਾ ਕਿ ਉਹ 30 ਦਿਨ ਜਿਹੜੇ ਸਾਨੂੰ ਫਾਲਤੂ ਮਿਲਦੇ ਹੁੰਦੇ ਸੀ, ਉਹਦੇ ਵਿੱਚ ਅਸੀਂ ਕਿਸੇ ਟਾਈਮ ਵੀ ਕਦੋਂ ਵੀ ਆਪਦਾ ਕੁਆਟਰ ਪਿਛਲਾ ਅਦਾ ਕਰ ਸਕਦੇ ਸੀਗੇ। ਹੁਣ ਇਹਨਾਂ ਨੇ ਕੀ ਕੀਤਾ, ਉਹ ਹੌਲੀ ਹੌਲੀ ਪਹਿਲਾਂ ਉਹ ਮਹੀਨਾ ਵੀ ਸਾਡਾ ਖਤਮ ਕਰਤਾ। ਜਿੱਦਣ 30 ਦਿਨ ਪੂਰੇ ਹੋ ਗਏ, ਉਦੋਂ ਬਾਅਦ 2000 ਰੁਪਏ ਜੁਰਮਾਨਾ ਤੇ ਵਿਦ ਵਿਆਜ ਦਿਓ, ਜਿਹੜੀ ਕਿ ਗੱਡੀਆਂ ਕੋਲੋਂ ਉਹ ਵੀ ਅਦਾ ਨਹੀਂ ਕਰ ਹੁੰਦੀ ਆ। ਹੁਣ ਨਵਾਂ ਇੱਕ ਫਰਮਾਨ ਜਾਰੀ ਹੋਇਆ, ਉਹਦੇ ਵਿੱਚ ਇਹਨਾਂ ਨੇ ਕੀ ਕੀਤਾ, ਸਾਨੂੰ 4 ਸਾਲ ਦਾ ਨਵੀਂ ਗੱਡੀ ਤੇ ਟੈਕਸ ਠੋਕਤਾ ਨਵਾਂ, ਵੀ 4 ਸਾਲ ਦਾ ਤੁਸੀਂ ਟੈਕਸ ਭਰਾਉਣਾ ਹੀ ਭਰਾਉਣਾ, ਜਿਹਦੀ ਕਿ ਲਗਭਗ ਸਾਡੀ ਗੱਡੀ ਦੇ ਹਿਸਾਬ ਨਾਲ 60 ਤੋਂ 65 ਹਜ਼ਾਰ ਰੁਪਈਆ ਰਕਮ ਬਣ ਜਾਂਦੀ ਆ ਤੇ 65-70 ਹਜ਼ਾਰ ਰੁਪਈਏ ਦਾ ਸਾਡਾ ਬੀਮਾ ਬਣਦਾ, ਜਦੋਂ ਕਿ ਸਾਡੀਆਂ ਜਿਹੜੀਆਂ ਕਿਸ਼ਤ ਸਾਰਾ ਬਣ ਕੇ ਸਾਡਾ 2 ਲੱਖ ਰੁਪਈਆ ਦਾ ਸਾਨੂੰ ਗੱਡੀ ਉੱਤੇ ਨਵੀਂ ਉੱਤੇ ਫਾਲਤੂ ਖਰਚਾ ਪੈਣ ਲੱਗ ਗਿਆ, ਜਿਹੜਾ ਕਿ ਅਸੀਂ ਟਰਾਂਸਪੋਰਟਰ ਨਹੀਂ ਅਦਾ ਕਰ ਸਕਦੇ, ਕਿਉਂਕਿ ਬੀਮੇ ਵੀ ਮਹਿੰਗੇ ਨੇ, ਟਾਇਰ ਵੀ ਮਹਿੰਗੇ ਨੇ, ਇਹ ਚੀਜ਼ਾਂ ਨਹੀਂ ਅਦਾ ਹੋਣੀਆਂ। ਨੰਬਰ 2, ਇਹ ਅਸੀਂ ਸਰਕਾਰ ਕੋਲੋਂ ਆਪਦੀ ਇਹ ਮੰਗ ਕਰਦੇ ਹਾਂ ਵੀ ਜੇ ਤੁਸੀਂ ਇਹ ਚੀਜ਼ ਕਰਨੀ ਚਾਹੁੰਦੇ ਹੋ, ਤੁਸੀਂ ਕਰੋ, ਪਰ ਇਹ ਕਰੋ ਵੀ ਤੁਸੀਂ ਜਿਹੜਾ 4 ਸਾਲ ਦਾ ਟੈਕਸ ਦੇਣਾ ਚਾਹੁੰਦਾ, ਉਹਨੂੰ 1 ਸਾਲ ਦੀ ਰਿਬੇਟ ਕਰ ਦਿਓ ਤੇ ਉਹ ਆਪਦਾ 3 ਸਾਲ ਦਾ ਟੈਕਸ ਭਰਨ ਵਾਲਾ ਬੰਦਾ ਜਿਹਦੇ ਕੋਲੇ ਪੈਸੇ ਚਾਰ ਹੈਗੇ, ਉਹ ਟਰਾਂਸਪੋਰਟਰ ਭਰ ਸਕਦਾ। ਜਿਹੜਾ ਗਰੀਬ ਬੰਦੇ ਕੋਲੇ ਸਿੰਗਲ ਹੈਂਡ ਮੋਟਰ ਗੱਡੀ ਵਾਲਾ, ਉਹ 4 ਸਾਲ ਦੇ ਪੈਸੇ ਨਹੀਂ ਅਦਾ ਕਰ ਸਕਦਾ, ਉਸ ਬੰਦੇ ਨੂੰ ਪਹਿਲੀ ਹੀ ਸਹੂਲਤ ਲੱਗੀ ਰਹਿਣ ਦਿਓ ਬਈ ਤੂੰ ਜੇ ਇੱਕ ਦੇਣਾ ਚਾਹੁੰਦਾ, ਇੱਕ ਕੁਆਟਰ ਭਰ ਲੈ ਭਾਈ ਆਪਦਾ, ਆਪਦੇ ਪੇਪਰ ਗੱਡੀ ਦੇ ਪੂਰੇ ਰੱਖ। ਗੱਡੀ ਦੇ ਅੱਜ ਇੰਨੀ ਮਹਿੰਗਾਈ ਦੇ ਸਮੇਂ ਵਿੱਚ ਡੀਜ਼ਲ ਇੰਨਾ ਮਹਿੰਗਾ, ਹਰ ਚੀਜ਼ ਦੀ ਮਹਿੰਗੀ ਮਹਿੰਗਾਈ ਆ। ਇੰਨੀ ਮਹਿੰਗਾਈ ਹੋਣ ਦੇ ਨਾਤੇ ਕਾਰੋਬਾਰ ਬਿਲਕੁਲ ਖਤਮ ਨੇ ਤੇ ਉਹਦੇ ਨਾਲ ਵੀ ਸਾਨੂੰ ਇਹ ਹੋਣਾ ਚਾਹੀਦਾ ਵੀ ਗੱਡੀਆਂ ਵਾਲਿਆਂ ਨੂੰ ਆਪਦੀ ਮਰਜ਼ੀ ਨਾਲ ਇੱਕ ਕੁਆਟਰ ਭਰ ਲੈਣ ਤੇ ਚਾਹੇ ਉਹ 4 ਸਾਲਾਂ ਦੇ ਭਰ ਲੈਣ, ਇਹ ਪੱਕਾ ਨਹੀਂ ਹੋਣਾ ਚਾਹੀਦਾ। ਪਰ ਸਰਕਾਰ ਨੇ ਜਿਹੜੀ ਇਹ ਗੱਲ ਕੀਤੀ ਹੈ, ਜਿੰਨੇ ਸਾਡੀਆਂ ਬਾਰਡਰ ਲੱਗਦੇ ਨੇ, ਜਿਵੇਂ ਹਿਮਾਚਲ ਲੱਗ ਗਿਆ, ਹਰਿਆਣਾ ਲੱਗ ਗਿਆ, ਸਾਨੂੰ ਆਪਣੇ ਰਾਜਸਥਾਨ ਲੱਗ ਗਿਆ, ਜਿੰਨੀਆਂ ਸਾਡੀਆਂ ਨਾਲ ਲੱਗਦੀਆਂ ਸਟੇਟਾਂ ਨੇ, ਉਹ ਸਾਰੀਆਂ ਗੱਡੀਆਂ ਉਹ ਜ਼ਿਲ੍ਹਿਆਂ ਨੇ ਸਾਰੀਆਂ ਆਪਣੀਆਂ ਉੱਧਰ ਰਾਜਸਥਾਨ ਦੇ ਵਿੱਚ, ਹਰਿਆਣੇ ਵਿੱਚ, ਹਿਮਾਚਲ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਆਪਦੀਆਂ ਸਟੇਟਾਂ ਦੇ ਵਿੱਚ ਗੱਡੀਆਂ ਦਰਜ ਕਰਾ ਲੈਣਗੇ, ਕਿਉਂਕਿ ਉਹਨਾਂ ਨੇ 4 ਸਾਲ ਦਾ ਪੈਸਾ ਉਰੇ ਅਦਾ ਕਰਨਾ ਨਹੀਂ। ਉਹ ਬੰਦੇ ਹੁਣ ਸਾਨੂੰ ਕਹਿ ਵੀ ਸਾਰੇ ਰਹੇ ਨੇ ਵੀ ਯਾਰ ਅਸੀਂ ਤਾਂ ਆਪਣੀ ਚੱਕ ਕੇ ਗੱਡੀਆਂ ਉੱਧਰ ਕਰਾ ਲਾਂਗੇ। ਉਹਦੇ ਨਾਲ ਉਲਟਾ ਸੰਗਤ ਦੇ ਰੈਵਨਿਊ ਆਉਣ ਦੀ ਬਜਾਏ ਸਾਡਾ ਰੈਵਨਿਊ ਘੱਟ ਜੂਗਾ।
ਟਰਾਂਸਪੋਰਟ ਦਾ ਧੰਦਾ ਇਹ ਜਿਹਾ, ਇਹਦੇ ਵਿੱਚ ਪੜ੍ਹੇ ਲਿਖੇ ਵੀ ਤੇ ਅਨਪੜ੍ਹ ਲੋਕ ਜੁੜੇ ਨੇ। ਤੇ ਜਿਹੜਾ ਇਹ ਕੁਆਟਰਲੀ, ਅੱਗੇ ਕੁਆਟਰਲੀ ਟੈਕਸ ਹੁੰਦਾ ਸੀ, ਹੁਣ ਇਹਨਾਂ ਨੇ 4 ਸਾਲਾਂ ਦਾ ਇਕੱਠਾ ਠੋਕਤਾ। ਬੰਦੇ ਤੋਂ ਕੁਆਟਰਲੀ ਦੇਣਾ ਬਹੁਤ ਔਖਾ ਸੀ, ਸਾਲ ਦਾ ਤਾਂ 4 ਸਾਲਾਂ ਦੇਣਾ ਤਾਂ ਉਸ ਤੋਂ ਵੀ ਜ਼ਿਆਦਾ ਡੱਬਰ ਹੋ ਜਾਊਗਾ ਜੀ ਕੰਮ। ਇਹਨਾਂ ਨੂੰ ਵਾਪਸ ਲਿਆ ਜਾਵੇ ਜਾਂ ਥੋਪਿਆ ਨਾ ਜਾਵੇ। ਇੱਕ ਸਾਲ ਲਈ ਦਿੱਤੀ, ਉਹ 'ਚ ਕੰਪਲਸਰੀ ਨਾ ਹੋਵੇ ਵੀ 4 ਸਾਲਾਂ ਦਾ ਹੀ ਭਰਾਉਣਾ। ਬੰਦਾ ਇੱਕ ਕੁਆਟਰਲੀ ਦੇ ਸਕਦਾ, ਸਾਲ ਦਾ ਦੇ ਸਕਦਾ, 4 ਈਅਰਲੀ ਵੀ ਦੇ ਸਕਦਾ, ਜਿਹੜਾ ਦੇਣ ਯੋਗ ਹੈਗਾ। ਟਰਾਂਸਪੋਰਟਰਾਂ ਨੂੰ ਦੇਣਾ ਬਹੁਤ ਔਖਾ ਜੀ, ਇੱਕ ਆਮ ਬੰਦੇ ਨੂੰ ਦੇਣਾ ਬਹੁਤ ਔਖਾ।
ਇਹ ਪਾਲਿਸੀ ਨੂੰ ਤਾਂ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ ਵਾ। ਜਿਵੇਂ ਪਹਿਲੀਆਂ ਪਾਲਿਸੀਆਂ ਚੱਲਦੀਆਂ ਸੀਗੀਆਂ, ਸਰਕਾਰ ਨੂੰ ਉਸੇ ਤੇ ਹੀ ਪਹਿਰਾ ਦੇਣਾ ਚਾਹੀਦਾ ਵਾ। ਉਹੀ
ਇਹਨਾਂ ਨੇ ਕੀ ਲਾਗੂ ਕੀਤਾ ਹੁਣ?
ਇਹਨਾਂ ਨੇ ਤਾਂ ਜੀ ਕਰਤਾ ਨਵੀਂ ਗੱਡੀ ਤੇ ਸਾਲ ਦਾ ਭਰਾ ਦਿਓ, ਪੁਰਾਣੀ 4 ਸਾਲ ਦਾ। ਜਿਹੜੀ ਬਾਹਰਲੀ ਮੁਲਕ ਸੂਬੇ ਚੋਂ ਗੱਡੀ ਆਉਂਦੀ ਆ, ਉਹ ਫਿਰ ਇੱਥੇ ਲੋਕੀ ਭਰਾਉਣਗੇ ਨਹੀਂ ਉਹਦਾ ਟੈਕਸ, ਉੱਥੇ ਦਾ ਹੀ ਨੰਬਰ ਰੱਖ ਲੈਣਗੇ। ਸਰਕਾਰ ਤਾਂ ਘਾਟੇ 'ਚ ਹੀ ਜਾਊਗੀ।
ਕਿਉਂਕਿ ਅਸੀਂ ਮੰਗ ਕਰਾਂਗੇ, ਸਰਕਾਰ ਨੂੰ ਸੋਚਣਾ ਚਾਹੀਦਾ ਜਿਹੜੀ ਕਿ ਪਹਿਲਾਂ ਹੀ ਸਾਡੇ ਕੋਲ ਨਹੀਂ ਭਰਿਆ ਜਾ ਰਿਹਾ ਟੈਕਸ। ਪਹਿਲਾਂ ਹੀ ਤੁਸੀਂ ਚੈੱਕ ਦੇਖੋ, ਗੱਡੀਆਂ ਮੰਡੀਆਂ 'ਚ ਜਾਓ, ਤਕਰੀਬਨ 60% ਗੱਡੀਆਂ ਦੇ ਕਾਗਜ਼ ਨਹੀਂ ਹੈ। ਕਿ ਕਾਰਨ ਵੀ ਟੈਕਸ ਨਹੀਂ ਭਰਿਆ ਜਾ ਰਿਹਾ। ਇਹਦੇ ਉੱਤੇ ਇੰਨਾ ਟੈਕਸ ਥੋਪ ਦਿੱਤਾ ਜਿਹੜਾ ਕਿ ਕਹਿੰਦੀ ਮਜਬੂਰੀ ਭਰੋ ਜੀ। ਅਸੀਂ ਕਿੱਥੋਂ ਭਰਾਂਗੇ? ਗੱਡੀਆਂ ਖੜੀਆਂ ਕਰਕੇ ਚਾਬੀ ਇਹਨਾਂ ਨੂੰ ਦੇਵਾਂਗੇ? ਐਕਚੁਅਲੀ ਜੋ ਟੈਕਸ ਲਾਉਣਾ, ਪਬਲਿਕ ਨੂੰ ਪੁੱਛਣਾ ਚਾਹੀਦਾ ਵੀ ਤੁਹਾਡਾ ਜੇ ਟਰਾਂਸਪੋਰਟਰਾਂ ਨੂੰ ਵੀ ਤੁਹਾਨੂੰ ਇਹ 'ਚ ਸੁੱਖ ਹੈ, ਦਿੱਕਤ ਹੈ। ਇਹ ਜਿਹੜਾ ਟੈਕਸ ਦੀ ਪਾਲਿਸੀ ਇਹਨਾਂ ਨੇ ਲਾਈ ਹੈ, ਇਹਦੇ ਵਿੱਚ ਸਰਕਾਰ ਨੂੰ ਰੈਵਨਿਊ ਇਕੱਠਾ ਨਹੀਂ ਹੋਣਾ, ਨੁਕਸਾਨ ਹੋਣਾ, ਕਿਉਂਕਿ ਜੇ ਪਹਿਲਾਂ ਹੀ ਨਹੀਂ ਟਰਾਂਸਪੋਰਟਰ ਭਰਾ ਸਕਦਾ, ਟੈਕਸ ਭਰਾ ਰਿਹਾ। ਦੂਜਾ ਹੁਣ ਜਿਹੜੇ ਸਟੇਟ ਦੀਆਂ ਗੱਡੀਆਂ ਨੇ ਉੱਧਰ ਰਹਿ ਜਾਣਗੀਆਂ, ਸਰਕਾਰ ਨੂੰ ਰੈਵਨਿਊ ਕਿੱਧਰੋਂ ਆਊਗਾ?